ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਡੰਕਾ ਵਿਦੇਸ਼ਾਂ 'ਚ ਵੱਜਦਾ ਹੈ। ਲੰਡਨ ਦੇ ਇੱਕ ਕਾਲਜ ਦੇ ਵਿੱਚ ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਪੜ੍ਹ ਕੇ ਆਏ ਸੀ ਨਾ, ਉੱਥੇ ਫੋਟੋ ਲ- ਅੱਜ ਵੀ ਲੱਗੀ ਹੋਈ ਹੈ ਡਾਕਟਰ ਭੀਮ ਰਾਓ ਅੰਬੇਦਕਰ ਦੀ, ਤੇ ਉਹ ਕਾਲਜ ਵਾਲੇ ਕਹਿੰਦੇ ਨੇ ਕਿ ਸਭ ਤੋਂ ਸ਼ਾਨਦਾਰ ਵਿਦਿਆਰਥੀ ਸੀ ਸਾਡਾ ਡਾਕਟਰ ਭੀਮ ਰਾਓ ਅੰਬੇਦਕਰ। ਤਾਂ ਦੋਸਤੋ, ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਲਾਈਕ ਕਰਕੇ ਸ਼ੇਅਰ ਕਰਨੀ ਹੈ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣੀ ਹੈ, ਕਿਉਂਕਿ ਜਿਨ੍ਹਾਂ ਨੇ ਸੰਵਿਧਾਨ ਦਿੱਤਾ, ਉਹਨਾਂ ਨੇ ਆਜ਼ਾਦੀ ਦਾ ਅਧਿਕਾਰ ਦਿੱਤਾ। ਅੱਜ ਉਹਨਾਂ ਨੂੰ ਬਹੁਤ ਸਾਰੇ ਲੋਕ ਭੁੱਲ ਚੁੱਕੇ ਨੇ, ਉਹਨਾਂ ਦੀਆਂ ਗੱਲਾਂ ਨੂੰ ਭੁੱਲ ਚੁੱਕੇ ਨੇ, ਯਾਦ ਕਰਵਾਈਆਂ ਨੇ। ਅਨਿਲ ਗਾਂਗਲੇ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਪਾਈ ਤੇ ਸੋਸ਼ਲ ਮੀਡੀਆ ਤੇ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ, ਜਿਸ ਦੇ ਵਿੱਚ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਪ੍ਰਾਪਤੀਆਂ ਦੱਸੀਆਂ ਕਿ ਕੀ ਪ੍ਰਾਪਤੀਆਂ ਨੇ ਤੇ ਦੇਣ ਕੀ ਹੈ ਡਾਕਟਰ ਭੀਮ ਰਾਓ ਅੰਬੇਦਕਰ ਦੀ ਅੱਜ ਸਮਾਜ ਨੂੰ, ਸੰਵਿਧਾਨ ਨੂੰ ਤੇ ਦੇਸ਼ ਨੂੰ। ਸੁਣਦੇ ਆਂ ਵੀਡੀਓ ਤੇ ਕਰ ਦਿਓ ਸੁਣ ਕੇ ਸ਼ੇਅਰ। ਪਹਿਲਾਂ ਵੀਡੀਓ ਸੁਣਦੇ ਹਾਂ ਆਪਾਂ।
और मुझे बहुत अच्छा लगा कि कोलंबिया विश्वविद्यालय आज भी ये मानता है कि डॉक्टर अंबेडकर उनके आज तक के सबसे शानदार विद्यार्थियों में से एक थे।
ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਦੀ ਵੀਡੀਓ।
उसी के कुछ दिन बाद मैं लंदन में था, तो लंदन स्कूल ऑफ इकोनॉमिक्स वहाँ से पास ही था, करीब दो तीन किलोमीटर दूर था। संडे का दिन था, तो मैं घूमते घूमते वहाँ चला गया। बंद था वो, तो मैंने वहाँ उनके जो स्टाफ के मेंबर थे उनसे रिक्वेस्ट की कि क्या मैं अंदर केवल घूम सकता हूँ थोड़ा सा? तो बोले हाँ, घूम लीजिए। और जब मैं घूमने गया तो मैंने देखा कि बिल्डिंग में अंदर घुसने से पहले ही बाहर उन्होंने एक ही प्रतिमा लगाई है और वो डॉक्टर अंबेडकर की ही प्रतिमा।
ਵੱਡੀ ਮਾਣ ਵਾਲੀ ਗੱਲ ਹੈ ਦੋਸਤੋ ਇਹ। ਆਹ ਦੇਖੋ ਤੁਸੀਂ, ਕੱਲੀ ਇੱਕ ਫੋਟੋ।
मुझे ऐसा लगता है कि जिस जिस भारतीय सपूत की ख्याति दुनिया में इतनी ज़्यादा है, अमेरिका में, लंदन में जहाँ वो पढ़े, वहाँ के इंस्टीट्यूशन से मानते हैं कि हमारे महानतम विद्यार्थियों में से एक वो थे।
ਆਹ ਦੇਖੋ।
तो ऐसा क्यों है कि हमारे समाज में उनको लेकर ऐसी गलतफहमियां बहुत ज़्यादा है? आज मुझे बुलाया गया है ये कह के कि बच्चों को प्रेरणा देनी है, पर दरअसल मेरे लिए तो खुद ये प्रेरणा का समय है कि मैं एक ऐसी जगह हूँ जहाँ डॉक्टर साहब पैदा हुए, उनकी मृत्यु हुई। मैं बहुत संक्षेप में आपको ये बताना चाह रहा हूँ, क्योंकि आप में से बहुत सारे बच्चे जिस समाज में पैदा हुए होंगे, आपकी परिस्थितियां कुछ कुछ वैसी होंगी जैसी अंबेडकर जी की थी।
ਸੁਣਨ ਵਾਲੀ ਗੱਲ ਹੈ।
हालांकि वैसी नहीं होंगी, और क्यों नहीं होंगी? क्योंकि अंबेडकर जी हो गए आपसे पहले, इसलिए आपकी स्थितियां वैसी नहीं हैं। अगर अगर वो ना होते तो स्थितियां वैसी होती।
ਆਹ ਦੇਖੋ, ਇਹਨਾਂ ਨੇ ਗੱਲ ਕਹੀ ਹੈ ਵੀ ਜੇ ਜਿੱਥੇ ਬੱਚੇ ਬੈਠੇ ਨੇ ਨਾ, ਬੱਚਿਆਂ ਨੂੰ ਇੱਕ ਗੱਲ ਸਮਝਾਈ ਕਿ ਜਿਹੜੀਆਂ ਤੁਹਾਡੇ ਅੱਜ ਹਾਲਾਤ ਨੇ, ਜੇ ਡਾਕਟਰ ਭੀਮ ਰਾਓ ਅੰਬੇਦਕਰ ਨਾ ਹੁੰਦੇ ਤਾਂ ਅੱਜ ਇਹ ਹਾਲਾਤ ਤੁਹਾਨੂੰ ਬਾਹਲੇ ਜ਼ਿਆਦਾ ਬੱਤਰ ਮਿਲਣੇ ਸੀ, ਕਿਉਂਕਿ ਅੱਜ ਤੁਹਾਡੇ ਹਾਲਾਤ ਇਸ ਕਰਕੇ ਸਹੀ ਨੇ ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਲਿਖਿਆ, ਜੋ ਲੋਕਾਂ ਨੂੰ ਸਿੱਖਿਆਵਾਂ ਦਿੱਤੀਆਂ, ਉਸ ਤੇ ਚੱਲ ਕੇ ਤਾਂ ਹੀ ਆਜ਼ਾਦੀ ਦਾ ਅਧਿਕਾਰ ਮਿਲਿਆ। ਤਾਂ ਦੋਸਤੋ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰਕੇ ਅੱਜ ਸਾਰੇ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਕੀ ਕੀ ਪ੍ਰਾਪਤੀਆਂ ਨੇ ਤੇ ਕੀ ਕੀ ਉਦੇਸ਼ ਉਹਨਾਂ ਨੇ ਦਿੱਤੇ ਹੋਏ ਨੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।